ਕਰਤਾ, ਜੇਲ੍ਹ ਕੱਟੀ। ਉਦੋਂ ਸਰਦਾਰ ਸੇਵਾ ਸਿੰਘ ਠੀਕਰੀਵਾਲ ਵੀ ਉਦੋਂ ਜੇਲ੍ਹ ਦੇ ਵਿੱਚ ਸੀ। ਉਹਨਾਂ ਨੂੰ ਅੰਗਰੇਜ਼ ਸਰਕਾਰ ਕਹਿੰਦੀ ਹੁੰਦੀ ਸੀ, ਆ ਜਿਹੜੀ ਸਿਰ ਤੇ ਕਾਲੀ ਪੱਗ ਹੈ ਇਹ ਲਾਹ ਦੇ। ਉਹ ਕਹਿੰਦੇ ਸਾਡੇ ਗੁਰੂਆਂ ਦੀ ਦੇਣ ਆ, ਸਾਨੂੰ ਮੌਤਾਂ ਕਬੂਲ ਨੇ, ਇਹ ਪੱਗ ਨਹੀਂ ਲਹਿੰਦੀ, ਸਾਨੂੰ ਮੌਤਾਂ ਕਬੂਲ। ਇਹਦੇ ਪਿੱਛੇ ਉਹ ਦੋ ਚਮਕੌਰ ਗੜ੍ਹੀ ਵਿੱਚ ਭੇਟਾ ਕੀਤੇ ਵਤਨਾਂ ਦੀ, ਦੋ ਸਰਹੰਦ ਜਿਨ੍ਹਾਂ ਨੇ ਸਿੱਖੀ ਮਹਿਲ ਉਸਾਰੇ। ਕਹਿੰਦਾ ਇਹ ਨਹੀਂ ਸਿਰ ਤੋਂ ਲਹੂ, ਇਹ ਨਹੀਂ ਲਹੂ ਸਿਰ ਤੋਂ, ਸਾਨੂੰ ਮੌਤਾਂ ਕਬੂਲ ਨੇ। ਸਰਦਾਰ ਊਧਮ ਸਿੰਘ ਨੇ ਪਟਿਆਲਾ ਜੇਲ੍ਹ ਕੱਟ ਕੇ ਘਰ ਨਹੀਂ ਆਇਆ, ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਮੱਥਾ ਟੇਕਿਆ, ਗੁਰੂ ਘਰਾਂ 'ਚ ਮੱਥਾ ਟੇਕਦਾ ਟੇਕਦਾ ਕਾਬਲ ਦੀਆਂ ਕੰਧਾਂ ਪਾਸ ਕਰਕੇ ਬੈਰੀ ਦੇ ਟਿਕਾਣੇ ਤੇ ਜਾ ਰਿਹਾ। ਸਾਗਵਾਨ ਦੇ ਬਿਰਛ ਝੂਲਦੇ ਆ, ਅੰਗਰੇਜ਼ ਝੀਲਾਂ 'ਚ, ਕਿਸ਼ਤੀਆਂ 'ਚ, ਅੱਖਾਂ 'ਚ ਲਾਲੀ ਆ ਗਈ ਸ਼ੇਰ ਦੇ। ਜਦੋਂ ਅੱਖਾਂ 'ਚ ਲਾਲੀ ਆਈ, ਸੋਚਿਆ ਮੇਰੇ ਬਜ਼ੁਰਗ ਤੱਤੇ ਰੇਤਿਆਂ ਤੇ, ਮੇਰੀਆਂ ਭੈਣਾਂ, ਸਾਡੇ ਮਾਤਾ ਪਿਤਾ ਉਹ ਮੱਕੀਆਂ ਕਪਾਹਾਂ ਚੁਗਦੇ ਨੇ, ਕੋਈ ਮੱਕੀਆਂ ਤੋੜਦਾ, ਕੁਛ ਕਰਦਾ ਆ ਝੀਲਾਂ 'ਚ, ਆ ਮੇਰੇ ਦੇਸ਼ ਦਾ ਖੂਨ ਇੱਥੇ ਹੈ। ਸ਼ੇਰ ਦੇ ਲਾਲੀ ਆ। ਉਧਰੋਂ ਸੁਡਾਨ ਦੇਸ਼ ਗੁਲਾਮ ਕਰਿਆ ਹੋਇਆ ਸੀ ਗੋਰਿਆਂ ਦਾ, ਲੜਕੀ ਆਉਂਦੀ ਹੈ। ਲੜਕੀ ਨੇ ਕਿਹਾ, ਕਹਿੰਦੀ ਮੈਂ ਕਦੋਂ ਦੀ ਹਾਰਨ ਮਾਰੀ ਜਾਂਦੀ ਹਾਂ, ਤੈਨੂੰ ਸੁਣਦਾ ਨਹੀਂ ਕੁਛ? ਕਹਿੰਦਾ ਨਾ, ਮੈਨੂੰ ਕੁਛ ਨਹੀਂ ਸੁਣਦਾ। ਉਹਨੇ ਦੇਖਿਆ ਵੀ ਘਾਬਰਿਆ ਹੋਇਆ ਹਲੇ, ਉਹ ਤੋਂ ਬਾਅਦ ਚ ਗੱਲ ਕਰੂੰ। ਜਦੋਂ ਉਹਦੇ ਅੱਖਾਂ ਸ਼ਾਂਤੀ ਆਈ ਥੋੜ੍ਹੀ ਜਿਹੀ ਸਰੀਰ ਨੂੰ, ਫੇਰ ਜਾ ਕੇ ਪੁੱਛਿਆ, ਕਹਿੰਦਾ ਮੈਂ ਤਾਂ ਨੌਕਰੀਆਂ ਭਾਲਦਾ ਫਿਰਦਾ। ਉਹ ਕਹਿੰਦੀ ਸਾਡੀ ਫੈਕਟਰੀ 'ਚ ਢਾਈ ਤਿੰਨ ਸੌ ਬੰਦਾ ਕੰਮ ਕਰਦਾ ਹੈ, ਤੂੰ ਵੀ ਨੌਕਰੀ ਕਰ ਲਾ ਉੱਥੇ। ਉਹ ਨੌਕਰੀਆਂ ਨਹੀਂ ਕਰਨ ਗਿਆ, ਵੈਰੀ ਦੀ ਭਾਲ ਇੱਕ ਲੰਡਨ ਦੇ ਵਿੱਚ ਕਰਦਾ ਫਿਰਦਾ, ਕਰਦਾ ਭਾਲ ਸੂਰਮਾ ਸਰ ਮਾਈਕਲ ਐਡਵਾਇਰ ਦੀ। ਉਹ ਲੰਡਨ ਗਲੀ ਮੁਹੱਲੇ ਫਿਰ ਫਿਰ ਦੇਖੇ ਸਾਰੇ, ਇੱਕ ਵੈਰੀ ਦੀ ਤਲਾਸ਼ ਇਹ ਕਿਉਂ ਕਰਦਾ?
ਕਰਦਾ ਭਾਲ ਸੂਰਮਾ ਸਰ ਮਾਈਕਲ ਐਡਵਾਇਰ ਦੀ, ਕਰਦਾ ਭਾਲ ਸੂਰਮਾ ਸਰ ਮਾਈਕਲ ਐਡਵਾਇਰ ਦੀ, ਲੰਡਨ ਗਲੀ ਮਹੱਲੇ ਫਿਰ ਫਿਰ ਦੇਖੇ ਸਾਰੇ।
ਉਹ ਇੱਕੀ ਸਾਲ ਹੋ ਗਏ ਕਰਦਾ ਨਿੱਤ ਉਡੀਕਾਂ ਨੂੰ, ਬੇੜੀ ਸਤਿਗੁਰ ਬਾਝੋਂ ਕਿਹੜਾ ਪਾਰ ਉਤਾਰੇ।
ਪਲ ਪਲ ਕਰੇ ਉਡੀਕਾਂ ਤਰਸੇ ਦੇਸ ਪੰਜਾਬ ਨੂੰ, ਪਲ ਪਲ ਕਰੇ ਉਡੀਕਾਂ ਤਰਸੇ ਦੇਸ ਪੰਜਾਬ ਨੂੰ, ਭਰ ਭਰ ਨੇਤਰ ਡੋਲੇ ਮਾਰੇ ਹਾਂ ਦੇ ਨਾਰੇ।
ਗੋਰੇ ਖੂਨੀ ਸਾਡਾ ਪੀ ਗਏ ਖੂਨ ਪੰਜਾਬ ਦਾ, ਉਹ ਪਾਪੀ ਸਰ ਮਾਈਕਲ ਨੇ ਕਿੱਡੇ ਜ਼ੁਲਮ ਗੁਜ਼ਾਰੇ।
ਪੜਦਾ ਦੰਦ ਸੂਰਮਾ ਆਉਂਦੀ ਜਦ ਸ਼ਹੀਦਾਂ ਦੀ, ਸ਼ਹੀਦਾਂ ਦੀ, ਸ਼ਹੀਦਾਂ ਦੀ। ਪੜਦਾ ਦੰਦ ਸੂਰਮਾ ਆਉਂਦੀ ਜਦ ਸ਼ਹੀਦਾਂ ਦੀ, ਮਰ ਕੇ ਵਿੱਚ ਵਗਦੇ ਜਿਹੜੇ ਵੀਰ ਪਿਆਰੇ।
ਜੋਗੀ ਬਣਿਆ ਫਿਰਦਾ ਆਸ਼ਕ ਦੇਸ ਆਜ਼ਾਦੀ ਦਾ, ਉਹ ਫਿਰਦਾ ਤੁਰਦਾ ਆ ਗਿਆ ਥੇਮਸ ਦੇ ਕਿਨਾਰੇ।
ਕੰਢੇ ਥੈਮਸ ਦੇ ਇੱਕ ਝੀਲ ਬਣਾਈ ਗੋਰਿਆਂ ਨੇ, ਕੰਢੇ ਥੈਮਸ ਦੇ ਇੱਕ ਝੀਲ ਬਣਾਈ ਗੋਰਿਆਂ ਨੇ, ਨੀਲਾ ਪਾਣੀ ਸੂਰਜ ਕਿਰਨਾਂ ਦੇ ਚਮਕਾਰੇ।
ਕੋਲਾਂ ਬੋਲਦੀਆਂ ਤੇ ਝੁਰਮਟ ਪਾਇਆ ਤੋਤਿਆਂ ਨੇ, ਝੂਲਣ ਅੰਬਰ ਦੇ ਵਿੱਚ ਖਾਂਦੇ ਬਿਰਛ ਹੁਲਾਰੇ।
ਪਾਰਸ ਵਰਗੀ ਧਰਤੀ ਸੋਹਣੀ ਸੀ ਵੱਧ ਸੁਰਗਾਂ ਤੋਂ, ਪਾਰਸ ਵਰਗੀ ਧਰਤੀ ਸੋਹਣੀ ਸੀ ਵੱਧ ਸੁਰਗਾਂ ਤੋਂ, ਲੰਕਾ ਰਾਵਣ ਦੀਆਂ ਜੋ ਸੋਹਣ ਮਹਿਲ ਮਨਾਰੇ।
ਓ ਸੜਕਾਂ ਰਬੜ ਦੀਆਂ ਸੀ, ਕਾਰਾਂ ਆਵਣ ਸ਼ੂਕਦੀਆਂ ਸ਼ੂਕਦੀਆਂ ਸ਼ੂਕਦੀਆਂ। ਸੜਕਾਂ ਰਬੜ ਦੀਆਂ ਸੀ, ਕਾਰਾਂ ਆਵਣ ਸ਼ੂਕਦੀਆਂ। ਮੇਮਾ ਗੋਰੇ ਭੰਗੜੇ ਪਾਉਂਦੇ ਲੈਣ ਨਜ਼ਾਰੇ।
ਆਉਂਦੀ ਸੈਰ ਵਾਸਤੇ ਲੜਕੀ ਦੇਸ ਛਡਾਣ ਦੀ, ਆਉਂਦੀ ਸੈਰ ਵਾਸਤੇ ਲੜਕੀ ਦੇਸ ਛਡਾਣ ਦੀ, ਗੱਭਰੂ ਦੇਖ ਸਬੀਲਾ ਦੂਰੋਂ ਹਾਰਨ ਮਾਰੇ।
ਕੋਲੇ ਆ ਕੇ ਗੱਡੀ ਰੋਕੀ ਜੱਟ ਰਕਾਨ ਨੇ, ਕਿਉਂ ਨੀ ਮਰਨੋਂ ਡਰਦਾ ਕਰਦੀ ਖੜੀ ਅਸਾਰੇ।
ਐਨੀ ਸੁਣ ਕੇ ਤੇ ਫਿਰ ਪੱਟੀ ਅੱਖ ਜਵਾਨ ਨੇ, ਐਨੀ ਸੁਣ ਕੇ ਤੇ ਫਿਰ ਪੱਟੀ ਅੱਖ ਜਵਾਨ ਨੇ, ਮੈਨੂੰ ਦੁਖੀਏ ਨੂੰ ਤੂੰ ਕੀ ਪੁੱਛਦੀ ਮੁਟਿਆਰੇ।
ਮੈਂ ਪਰਦੇਸੀ ਬੰਦਾ ਰੁਲਦਾ ਵਿੱਚ ਪਰਦੇਸਾਂ ਦੇ, ਉਹ ਹੈ ਨੀ ਹਮਦਰਦੀ ਕੋਈ ਕਿਹੜਾ ਦਰਦ ਨ ਮਾਰੇ।
ਸਾਇਰਸ ਬੱਬੀ ਜੋੜੀ ਮਿਲ ਗਈ ਜੋਰੇ ਸੈਰ ਦੀ, ਸਾਇਰਸ ਬੱਬੀ ਜੋੜੀ ਮਿਲ ਗਈ ਜੋਰੇ ਸੈਰ ਦੀ, ਬਿੰਦਰ ਲਾਡੀ ਲਾਉਣਗੇ ਇਨਕਲਾਬ ਦੇ ਨਾਰੇ।
ਵਾਹ ਵਾਹ ਬਿੰਦਰ।